ਹੋਰ ਜਿਉਂ ਕੇ ਇੰਨੀ ਉਮਰ ਬਥੇਰੀ, ਕੀ ਲੈਣਾ ਏ ਹੋਰ ਜਿਉਂ ਕੇ ਇੰਨੀ ਉਮਰ ਬਥੇਰੀ। ਐਬਾਂ ਦੇ ਹਨੇਰਿਆਂ ਚੋਂ ਬਾਹਰ ਕੱਢ ਲਓ ਜੀ, ਬਾਂਹ ਗੁੱਟ ਤੋਂ ਫੜਾ ਕੇ। ਰੱਖੀ ਪਾਤਸ਼ਾਹ ਤੂੰ ਸਾਨੂੰ ਚਰਨਾਂ ਨਾਲ ਲਾ ਕੇ, ਸਾਨੂੰ ਆਪਣੇ ਤੋਂ ਕਰੀ ਨਾ ਤੂੰ ਦੂਰ ਸ਼ਹਿਨਸ਼ਾਹ ਜੀ। ਰੱਖੀ ਚਰਨਾਂ ਨਾਲ ਲਾ ਕੇ, ਰੱਖੀ ਪਾਤਸ਼ਾਹ ਤੂੰ ਸਾਨੂੰ ਚਰਨਾਂ ਨਾਲ ਲਾ ਕੇ, ਰੱਖੀ ਪਾਤਸ਼ਾਹ ਤੂੰ ਸਾਨੂੰ ਚਰਨਾਂ ਨਾਲ ਲਾ ਕੇ।
ਮਹਾਰਾਜ ਕਿਰਪਾ ਰੱਖਿਓ, ਚਰਨਾਂ ਨਾਲ ਲਾ ਲਿਓ, ਚਰਨਾਂ ਤੋਂ ਦੂਰ ਨਾ ਕਰਿਓ। ਹੱਥ ਜੋੜ ਕੇ ਬੇਨਤੀਆਂ ਕਰਦਾ ਮਹਾਰਾਜ, ਜੇ ਆਪ ਜੀ ਕਿਰਪਾ ਨਾ ਕਰਦੇ ਤੂੰ ਨਾ ਫੜਦਾ ਸਾਡੀ ਬਾਂਹ ਅਸਾਂ ਰੁੱਲ ਜਾਣਾ ਸੀ, ਨਾ ਫੜਦਾ ਸਾਡੀ ਬਾਂਹ ਅਸਾਂ ਰੁੱਲ ਜਾਣਾ ਸੀ।
ਨਾ ਫੜਦਾ
ਸਾਡੀ ਬਾਂਹ ਅਸਾਂ ਰੁੱਲ ਜਾਣਾ ਸੀ, ਨਾ ਫੜਦਾ ਸਾਡੀ ਬਾਂਹ ਅਸਾਂ ਰੁੱਲ ਜਾਣਾ ਸੀ।
ਨਾ ਫੜਦਾ ਸਾਡੀ ਬਾਂਹ ਅਸਾਂ ਰੁੱਲ ਜਾਣਾ ਸੀ, ਨਾ ਫੜਦਾ ਸਾਡੀ ਬਾਂਹ ਅਸਾਂ ਰੁੱਲ ਜਾਣਾ ਸੀ।
ਨਾ ਫੜਦਾ ਸਾਡੀ ਬਾਂਹ ਅਸਾਂ ਰੁੱਲ ਜਾਣਾ ਸੀ, ਨਾ ਫੜਦਾ ਸਾਡੀ ਬਾਂਹ ਅਸਾਂ ਰੁੱਲ ਜਾਣਾ ਸੀ।
ਜੇ ਤੂੰ ਨਾ ਫੜਦਾ ਸਾਡੀ ਬਾਂਹ ਅਸਾਂ ਰੁੱਲ ਜਾਣਾ ਸੀ, ਨਾ ਫੜਦਾ ਸਾਡੀ ਬਾਂਹ ਅਸਾਂ ਰੁੱਲ ਜਾਣਾ ਸੀ।
ਨਾ ਫੜਦਾ ਸਾਡੀ ਬਾਂਹ ਅਸਾਂ ਰੁੱਲ ਜਾਣਾ ਸੀ, ਨਾ ਫੜਦਾ ਸਾਡੀ ਬਾਂਹ ਅਸਾਂ ਰੁੱਲ ਜਾਣਾ ਸੀ।
ਨਾ ਫੜਦਾ ਸਾਡੀ ਬਾਂਹ ਅਸਾਂ ਰੁੱਲ ਜਾਣਾ ਸੀ, ਨਾ ਫੜਦਾ ਸਾਡੀ ਬਾਂਹ ਅਸਾਂ ਰੁੱਲ ਜਾਣਾ ਸੀ।
ਜੇ ਤੂੰ ਨਾ ਫੜਦਾ ਸਾਡੀ ਬਾਂਹ ਅਸਾਂ ਰੁੱਲ ਜਾਣਾ ਸੀ, ਨਾ ਫੜਦਾ ਸਾਡੀ ਬਾਂਹ ਅਸਾਂ ਰੁੱਲ ਜਾਣਾ ਸੀ।
ਨਾ ਫੜਦਾ ਸਾਡੀ ਬਾਂਹ ਅਸਾਂ ਰੁੱਲ ਜਾਣਾ ਸੀ, ਨਾ ਫੜਦਾ ਸਾਡੀ ਬਾਂਹ ਅਸਾਂ ਰੁੱਲ ਜਾਣਾ ਸੀ।
ਕਿਤੇ ਨਾ ਮਿਲਦੀ ਥਾਂ ਅਸਾਂ ਰੁੱਲ ਜਾਣਾ ਸੀ, ਕਿਤੇ ਨਾ ਮਿਲਦੀ ਥਾਂ ਅਸਾਂ ਰੁੱਲ ਸੀ।
ਸਾਨੂੰ ਕਿਤੇ ਨਾ ਮਿਲਦੀ ਥਾਂ ਅਸਾਂ ਰੁੱਲ ਜਾਣਾ ਸੀ। ਕਿਤੇ ਨਾ ਮਿਲਦੀ ਥਾਂ ਅਸਾਂ ਰੁੱਲ ਜਾਣਾ ਸੀ।
ਕਿਤੇ ਨਾ ਮਿਲਦੀ ਥਾਂ ਅਸਾਂ ਰੁੱਲ ਜਾਣਾ ਸੀ। ਕਿਤੇ ਨਾ ਮਿਲਦੀ ਥਾਂ ਅਸਾਂ ਰੁੱਲ ਜਾਣਾ ਸੀ।
ਕਿਤੇ ਨਾ ਮਿਲਦੀ ਥਾਂ ਅਸਾਂ ਰੁੱਲ ਜਾਣਾ ਸੀ। ਕਿਤੇ ਨਾ ਮਿਲਦੀ ਥਾਂ ਅਸਾਂ ਰੁੱਲ ਜਾਣਾ ਸੀ।
ਸਾਨੂੰ ਕਿਤੇ ਨਾ ਮਿਲਦੀ ਥਾਂ ਅਸਾਂ ਰੁੱਲ ਜਾਣਾ ਸੀ। ਕਿਤੇ ਨਾ ਮਿਲਦੀ ਥਾਂ ਅਸਾਂ ਰੁੱਲ ਜਾਣਾ ਸੀ।
ਕਿਤੇ ਨਾ ਮਿਲਦੀ ਥਾਂ ਅਸਾਂ ਰੁੱਲ ਜਾਣਾ ਸੀ। ਕਿਤੇ ਨਾ ਮਿਲਦੀ ਥਾਂ ਅਸਾਂ ਰੁੱਲ ਜਾਣਾ ਸੀ।
ਮਹਾਰਾਜ ਜੇ ਤੁਸੀਂ ਨਾ ਬਾਂਹ ਫੜਦੇ ਨਾ ਤੇ ਅੱਜ ਨੂੰ ਤੇ ਪਤਾ ਨਹੀਂ ਕਿੱਥੇ ਰੁੱਲ ਗਏ ਹੁੰਦੇ। ਜੇ ਮਹਾਂਪੁਰਖਾਂ ਦਾ ਸੰਗ ਨਾ ਹੁੰਦਾ ਸੰਗਤ ਜੀ, ਕਿੰਨੇ ਬੰਦੇ ਨਸ਼ੇ ਦੇ ਨਾਲ, ਕਿੰਨੇ ਬੰਦੇ ਮਾੜੀ ਸੰਗਤ ਦੇ ਨਾਲ ਪਤਾ ਹੀ ਨਹੀਂ ਲੱਗਿਆ ਕਿੱਥੇ ਚਲੇ ਗਏ। ਤੇ ਉਹਨਾਂ ਦੀ ਲਾਈਨ 'ਚ ਅਸੀਂ ਵੀ ਹੋਣਾ ਸੀ, ਪਰ ਮਹਾਂਪੁਰਖਾਂ ਦਾ ਮੇਲਾ ਹੋ ਗਿਆ, ਗੁਰੂ ਸਾਹਿਬ ਦਾ ਮੇਲਾ ਹੋਇਆ ਤੇ ਜ਼ਿੰਦਗੀ ਬਦਲ ਗਈ। ਮੱਖਣ ਸ਼ਾਹ ਲੁਬਾਣੇ ਵਰਗੇ ਅੱਜ ਵੀ ਇਹ ਗੱਲ ਕਹਿੰਦੇ, ਸੱਚਿਆ ਪਾਤਸ਼ਾਹ ਜੇ ਤੁਸੀਂ ਨਾ ਹੁੰਦੇ ਤੇ ਅਸੀਂ ਵੀ ਨਹੀਂ ਸੀ ਹੋਣਾ। ਸਾਡੀ ਜ਼ਿੰਦਗੀ ਦਾ ਕਿਹੜਾ ਵਜੂਦ ਸੀ, ਖਤਮ ਹੋ ਜਾਣੀ ਸੀ ਖੇੜੇ ਤੇ ਤੇਰੇ ਕਰਕੇ ਹੀ ਆ ਸਾਰਾ ਕੁਝ। ਤੇ ਸੰਗਤ ਜੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਆਂ ਵਾਲੇ ਪਾਤਸ਼ਾਹ ਨਾ ਇੱਕ ਦਿਨ ਤਖਤ ਤੇ ਬੈਠੇ ਤੇ ਸਾਹਮਣੇ ਭਾਈ ਦਇਆ ਸਿੰਘ ਜੀ ਬੜੇ ਪਿਆਰੇ ਬਚਨ ਕੀਤੇ। ਮਹਾਰਾਜ ਕਹਿੰਦੇ, ਦਇਆ ਸਿੰਘਾ ਤੈਨੂੰ ਪਤਾ ਹੈ ਜਦੋਂ ਕੋਈ ਕਿਸੇ ਅਹੁਦੇ ਨੂੰ ਸੰਭਾਲਦਾ ਆ, ਕਿਸੇ ਜ਼ਿੰਮੇਵਾਰੀ ਨੂੰ ਸੰਭਾਲਦਾ ਆ, ਜਾਂ ਕੋਈ ਵੱਡੀ ਜਗ੍ਹਾ ਬੈਠਦਾ ਆ, ਕਿਸੇ ਆਸਣ ਤੇ ਕਿਸੇ ਗੱਦੀ ਤੇ ਬੈਠਦਾ ਹੈ, ਤੇ ਉਹ ਵੇਲੇ ਲੋਕ ਉਹਨੂੰ ਬੜੇ ਤਰ੍ਹਾਂ ਦੇ ਤੋਹਫੇ ਗਿਫਟ ਭੇਟ ਕਰਦੇ ਆ। ਕੋਈ ਫੁੱਲਾਂ ਦੀ ਮਾਲਾ, ਕੋਈ ਗਹਿਣਿਆਂ ਦੀ ਮਾਲਾ ਭੇਟ ਕਰਦਾ, ਹੀਰਿਆਂ ਦੀਆਂ ਮਾਲਾ ਭੇਟ ਕਰਦਾ ਆ, ਫੁੱਲਾਂ ਦੇ ਗੁਲਦਸਤੇ ਦਿੱਤੇ ਜਾਂਦੇ ਆ, ਬੜੇ ਮਹਿੰਗੇ ਮਹਿੰਗੇ ਤੋਹਫੇ ਦਿੱਤੇ ਜਾਂਦੇ। ਭਾਈ ਦਇਆ ਸਿੰਘ ਜੀ ਕਹਿੰਦੇ, ਹਾਂਜੀ ਮਹਾਰਾਜ। ਕਹਿੰਦੇ ਡਰਨ ਡਰਾਉਣ ਵਾਲੀ ਕੋਈ ਗੱਲ ਨਹੀਂ ਹੈ ਹੁਣ। ਹੁਣ ਤੇ ਸਮਾਂ ਐਸਾ, ਕਵੀ ਵੀ ਲਿਖਦਾ, ਉਹ ਕਹਿੰਦਾ ਜਿੱਥੇ ਮੁੱਕਦੀ ਮਜਨੂਆਂ ਰਾਂਝਿਆਂ ਦੀ, ਉੱਥੋਂ ਸ਼ੁਰੂ ਹੁੰਦੀ ਦਾਸਤਾਨ ਸਾਡੀ। ਸਾਡੇ ਲੜਦਿਆਂ ਲੜਦਿਆਂ ਸਿਰ ਲਹਿ ਗਏ, ਪਰ ਜਿਸਮ ਵਿੱਚੋਂ ਨਾ ਗਈ ਜਾਨ ਸਾਡੀ। ਅੱਜ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਦਇਆ ਸਿੰਘ ਜੀ, ਜਦੋਂ ਮੈਂ ਗੁਰੂ ਨਾਨਕ ਦੀ ਆ ਗੱਦੀ ਤੇ ਬੈਠਿਆ ਨਾ, ਜਦੋਂ ਮੈਂ ਭਾਈ ਰਾਮ ਕੁਆਇਰ ਜੀ ਹੁਣਾਂ ਨੇ ਗੁਰਤਾ ਗੱਦੀ ਦਾ ਤਿਲਕ ਦਿੱਤਾ, ਤੇ ਤੁਹਾਨੂੰ ਪਤਾ ਹੈ ਇਹ ਜ਼ਿੰਮੇਵਾਰੀ ਸਾਂਭਣ ਤੋਂ ਪਹਿਲਾਂ ਮੇਰੀ ਝੋਲੀ ਵਿੱਚ ਫੁੱਲਾਂ ਦੇ ਗੁਲਦਸਤੇ ਨਹੀਂ ਪਏ, ਮੇਰੇ ਗਲ ਵਿੱਚ ਫੁੱਲਾਂ ਦੀ ਮਾਲਾ, ਹੀਰਿਆਂ ਦੀਆਂ ਮਾਲਾ ਨਹੀਂ ਪਈਆਂ। ਸਾਰਿਆਂ ਤੋਂ ਪਹਿਲਾਂ ਮੇਰੀ ਝੋਲੀ ਵਿੱਚ ਮੇਰੇ ਬਾਪੂ ਦਾ ਸੀਸ ਪਿਆ। ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ।
ਸ਼੍ਰੀ ਵਾਹਿਗੁਰੂ ਜੀ।
ਇਸ ਤੋਂ ਵੱਡਾ ਦੁੱਖ ਸੰਗਤ ਜੀ ਸੰਸਾਰ ਦੇ ਅਨੁਸਾਰ ਇਹਦੇ ਤੋਂ ਵੱਡਾ ਦੁੱਖ ਕਿਹੜਾ ਹੋ ਸਕਦਾ ਹੈ? ਮਹਾਰਾਜ ਬਚਨ ਕਰਕੇ ਗਏ ਸੀ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਕਹਿੰਦੇ ਸੀ, ਗੁਜਰੀ ਅਸੀਂ ਆਵਾਂਗੇ, ਤੇਰੇ ਸਬਰ ਦੀ ਪਰਖ ਹੋਣੀ ਆ, ਤੇਰੇ ਪ੍ਰੇਮ ਦੀ ਪਰਖ ਹੋਣੀ ਆ। ਸੰਸਕਾਰ ਜੇ ਧੜ ਦਾ ਦਿੱਲੀ ਹੋ ਸਕਦਾ ਤੇ ਸੀਸ ਦਾ ਵੀ ਹੋ ਸਕਦਾ ਸੀ, ਪਰ ਮਹਾਰਾਜ ਵਾਅਦਾ ਕਰਕੇ ਬਚਨ ਕਰਕੇ ਗਏ ਸੀ। ਮਾਤਾ ਜੀ ਨੇ ਆਖਿਆ, ਪਤੀ ਪਰਮੇਸ਼ਰ ਜੀ ਇੱਕ ਭਾਣੇ ਵਰਤਾਉਣ ਤੇ ਲੱਗ ਗਏ ਹੋ, ਪਰ ਕਿਰਪਾ ਕਰਿਓ, ਰਹਿਮਤ ਕਰਿਓ, ਭਾਣੇ ਮੰਨਣੇ ਆ ਜਾਣ। ਤੇ ਸਤਿਗੁਰ ਨੇ ਆਖਿਆ ਸੀ ਮੈਂ ਇਹ ਸਾਰਾ ਕੁਝ ਵੇਖਣ ਲਈ ਆਵਾਂਗਾ। ਤੇ ਸੱਚੇ ਪਾਤਸ਼ਾਹ ਆਏ, ਮਹਾਰਾਜ ਦਾ ਪਾਵਨ ਸੀਸ ਆਇਆ, ਭਾਈ ਜੈਤਾ ਜੀ ਲੈ ਕੇ ਆਏ ਨਾ ਜਦੋਂ, ਤੇ ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ ਉਹ ਦਿਨ ਤੋਂ ਫਿਰ ਆਹ ਦਿਨ ਆ ਗਿਆ। ਸਦਾ ਚੜ੍ਹਦੀ ਕਲਾ ਦੇ ਵਿੱਚ ਕਦੇ ਮਨ ਡੋਲਿਆ ਨਹੀਂ। ਮੇਰੇ ਬਾਪੂ ਨੇ, ਗੁਰੂ ਨੇ ਗੱਲ ਸਿਖਾਈ ਤੇ ਸਮਝਾਈ ਹੈ, ਭੈ ਕਾਹੂ ਕੋ ਦੇਤ ਨੈ ਨਹਿ ਭੈ ਮਾਨਤ ਆਨ।
ਆਨ।
ਆਪਾਂ ਬਚਨ ਪੜ੍ਹਦੇ ਹਾਂ, ਮਹਾਰਾਜ ਨੇ ਸਾਨੂੰ ਸ਼ੇਰ ਬਣਾਇਆ, ਸ਼ੇਰ ਨਾਮ ਸਿੰਘ ਦਾ। ਤੇ ਸਿੱਖਾਂ ਦੇ ਘਰੇ ਕੋਈ ਬੱਚਾ ਪੈਦਾ ਹੋਵੇ ਤੇ ਲੋਕ ਕਹਿੰਦੇ ਭੁਝੰਗੀ ਪੈਦਾ ਹੋ ਗਿਆ, ਧੀ ਪੈਦਾ ਹੋਵੇ ਤੇ ਭੁਝੰਗਣ ਪੈਦਾ ਹੋ ਗਈ। ਭੁਝੰਗੀ ਕਹਿੰਦੇ ਆ ਸੱਪ ਨੂੰ, ਭੁਝੰਗ ਕਹਿੰਦੇ ਆ ਸੱਪ ਨੂੰ। ਤੇ ਮਹਾਰਾਜ ਨੇ ਗੱਲ ਕਿਉਂ ਆਖੀ? ਸੱਚੇ ਪਾਤਸ਼ਾਹ ਕਹਿੰਦੇ ਜਿਹੜਾ ਮੇਰਾ ਸਿੱਖ ਹੋਏਗਾ ਨਾ, ਸ਼ੇਰ ਵਾਂਗੂ ਦਹਾੜੇਗਾ, ਚੜ੍ਹਦੀ ਕਲਾ 'ਚ ਰਹੇਗਾ। ਤੇ ਸੱਪ ਹੈ ਜਿਹੜਾ, ਨਾ ਉਹਦੇ ਲੱਤਾਂ ਹੁੰਦੀਆਂ ਨਾ ਬਾਹਾਂ ਹੁੰਦੀਆਂ, ਧਰਤੀ ਤੇ ਰਿੜਦਾ। ਸੱਚੇ ਪਾਤਸ਼ਾਹ ਕਹਿੰਦੇ ਸਮਾਂ ਆਵੇ ਸਿੱਖਾ ਤੇਰੀਆਂ ਬਾਹਾਂ ਵੀ ਨਾ ਹੋਣ, ਲੱਤਾਂ ਵੀ ਨਾ ਹੋਣ, ਸਮੇਂ ਦੀਆਂ ਹਕੂਮਤਾਂ ਤੈਨੂੰ ਬਿਲਕੁਲ ਖਤਮ ਕਰ ਦੇਣ ਤੇ ਤੂੰ ਧਰਤੀ ਤੇ ਲਿਟ ਰਿਹਾ ਹੋਵੇਂ, ਧਰਤੀ ਤੇ ਲਿਟ ਕੇ ਤੁਰ ਰਿਹਾ ਤੁਰ ਰਿਹਾ ਹੋਵੇਂ ਨਾ, ਤੇ ਯਾਦ ਰੱਖੀ ਸੱਪ ਲਿਟ ਕੇ ਧਰਤੀ ਤੇ ਤੁਰਦਾ, ਪਰ ਜਦੋਂ ਕੋਈ ਉਹਦੀ ਪੂਛ ਤੇ ਪੈਰ ਧਰ ਦਿੰਦਾ ਹੈ ਨਾ, ਪੂਛ ਤੇ ਪੈਰ ਧਰਦਾ ਤੇ ਇੱਕਦਮ ਡੰਗ ਮਾਰਦਾ, ਫੁਕਾਰਾ ਨਹੀਂ ਛੱਡਦਾ। ਯਾਦ ਰੱਖੀ ਤੇਰੇ ਤੇ ਲੱਖਾਂ ਜ਼ੁਲਮ ਹੋ ਜਾਣ, ਤੇਰੀਆਂ ਲੱਤਾਂ ਬਾਹਾਂ, ਇੱਥੇ ਤੱਕ ਕਿ ਤੇਰਾ ਸਿਰ ਵੀ ਕੱਟ ਦਿੱਤਾ ਜਾਏ, ਪਰ ਜਿਵੇਂ ਉਹ ਸੱਪ ਆਪਣਾ ਫੁਕਾਰਾ ਨਹੀਂ ਛੱਡਦਾ, ਜਦੋਂ ਕੋਈ ਪੂਛ ਤੇ ਪੈਰ ਧਰੇ ਤੇ ਯਾਦ ਰੱਖੀਏ ਫੁਕਾਰਾ ਛੱਡਣਾ ਨਹੀਂ। ਗੱਜ ਕੇ ਆਖੋ ਸਤਨਾਮ ਸ਼੍ਰੀ ਸ਼ੇਰ ਵਾਂਗੂ ਚੜ੍ਹਦੀ ਕਲਾ ਨਾਲ ਦਹਾੜਨਾ।
ਸ਼੍ਰੀ ਵਾਹਿਗੁਰੂ ਜੀ।
ਕਲਗੀਧਰ ਪਾਤਸ਼ਾਹ ਕਹਿੰਦੇ ਜਿਉ ਜਿਹਾ ਮਰਜੀ ਸਮਾਂ ਆਵੇ। ਸੰਗਤ ਜੀ ਅੱਖਾਂ 'ਚ ਅੱਖ ਪਾ ਕੇ ਗੱਲ ਕੀਤੀ, ਸਾਹਮਣੇ ਖੜ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੱਲ ਕੀਤੀ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਸਾਹਮਣੇ ਅੱਖ 'ਚ ਅੱਖ ਪਾ ਕੇ ਗੱਲ ਕਰਦੇ ਹੋ, ਕਹਿੰਦੇ ਦੁਸ਼ਮਣਾਂ ਨੂੰ ਇਹ ਗੱਲ ਕਹਿੰਦੇ ਮਹਾਰਾਜ ਜ਼ਾਲਮਾਂ ਨੂੰ ਵੀ ਜੇ ਕਿਤੇ ਧੱਕੇ ਨਾਲ ਤੁਸੀਂ ਜਨੇਊ ਪਾ ਰਹੇ ਸੀ ਨਾ, ਤੇ ਪਾਇਆ ਵੀ ਧੱਕੇ ਨਾਲ ਨਹੀਂ ਆ। ਉਹ ਪਾਂਦਾ ਧੱਕੇ ਨਾਲ ਜਨੇਊ ਪਾਉਂਦਾ ਸੀ, ਗੁਰੂ ਨਾਨਕ ਨੇ ਪਾਇਆ ਨਹੀਂ। ਜੇ ਅੱਜ ਧੱਕੇ ਨਾਲ ਕੋਈ ਲਾਏਗਾ ਤੇ ਲੈਣ ਵੀ ਨਹੀਂ ਦੇਣਾ। ਗੱਜ ਕੇ ਆਖੋ ਸਤਨਾਮ ਸ਼੍ਰੀ ਇਹ ਗੁਰੂ ਨਾਨਕ ਦੇ ਘਰ ਦਾ ਬਿਰਦ ਆ, ਇਹ ਗੁਰੂ ਨਾਨਕ ਦੇ ਘਰ ਦਾ ਪਿਆਰ ਆ, ਜੋ ਸ਼ਰਨ ਆਵੇ ਤਿਸ ਕੰਠ ਲਾਵੇ।
ਸ਼੍ਰੀ ਵਾਹਿਗੁਰੂ ਜੀ।
ਤਾਈਓ ਤੇ ਅੱਜ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਲੋਕ ਯਾਦ ਕਰਦੇ ਆ, ਤਾਈਓ ਇਹ ਗੱਲਾਂ ਕਹੀਆਂ ਜਾਂਦੀਆਂ, ਇਹ ਬਚਨ ਕਿਹਾ ਜਾਂਦੇ ਆ ਨਾ। ਮਹਾਰਾਜ ਕਹਿੰਦੇ ਭਾਈ ਦਇਆ ਸਿੰਘ ਜੀ, ਅਜੇ ਤੇ ਸ਼ੁਰੂ ਹੋਈਆਂ ਗੱਲਾਂ ਬੜੇ ਕੁਝ, ਅਜੇ ਤੇ ਭਾਣੇ ਵਰਤਨੇ ਸ਼ੁਰੂ ਹੋਏ ਆ, ਇਹ ਤੇ ਮੰਨਣੇ ਪੈਣੇ, ਬੜਾ ਕੁਝ ਹੋਣਾ ਅਜੇ ਤੇ। ਤਾਈਓ ਕਹਿੰਦੇ ਨਾ, ਦਿਲ ਕਲਗੀਧਰ ਦੇ ਦਿਲ ਵਰਗਾ, ਕਲਗੀਧਰ ਦੇ ਦਿਲ ਵਰਗਾ,
ਦਿਲ ਕਲਗੀਧਰ ਦੇ ਦਿਲ ਵਰਗਾ, ਦਿਲ ਕਲਗੀਧਰ ਦੇ ਦਿਲ ਵਰਗਾ,
ਦਿਲ ਕਲਗੀਧਰ ਦੇ ਦਿਲ ਵਰਗਾ, ਦਿਲ ਕਲਗੀਧਰ ਦੇ ਦਿਲ ਵਰਗਾ।
ਦਿਲ ਹੋਰ ਕੋਈ ਨਹੀਂ ਹੋ ਸਕਦਾ, ਕਲਗੀਧਰ ਦੇ ਦਿਲ ਵਰਗਾ, ਕਲਗੀਧਰ ਦੇ ਦਿਲ ਵਰਗਾ।
ਦਿਲ ਹੋਰ ਕੋਈ ਨਹੀਂ ਹੋ ਸਕਦਾ, ਕਲਗੀਧਰ ਦੇ ਦਿਲ ਵਰਗਾ, ਦਿਲ ਕਲਗੀਧਰ ਦੇ ਦਿਲ ਵਰਗਾ।
ਦਿਲ ਹੋਰ ਕੋਈ ਨਹੀਂ ਹੋ ਸਕਦਾ, ਦਿਲ ਕਲਗੀਧਰ ਦੇ ਦਿਲ ਵਰਗਾ, ਦਿਲ ਕਲਗੀਧਰ ਦੇ ਦਿਲ ਵਰਗਾ।
ਦਿਲ ਹੋਰ ਕੋਈ ਨਹੀਂ ਹੋ ਸਕਦਾ, ਕਲਗੀਧਰ ਦੇ ਦਿਲ ਵਰਗਾ, ਕਲਗੀਧਰ ਦੇ ਦਿਲ ਵਰਗਾ।
ਦਿਲ ਹੋਰ ਕੋਈ ਨਹੀਂ ਹੋ ਸਕਦਾ, ਕਲਗੀਧਰ ਦੇ ਦਿਲ ਵਰਗਾ, ਕਲਗੀਧਰ ਦੇ ਦਿਲ ਵਰਗਾ।
ਦਿਲ ਹੋਰ ਕੋਈ ਨਹੀਂ ਹੋ ਸਕਦਾ, ਦਿਲ ਕਲਗੀਧਰ ਦੇ ਵਰਗਾ, ਦਿਲ ਕਲਗੀਧਰ ਦੇ ਦਿਲ ਵਰਗਾ।
ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਿਲ ਵਰਗਾ ਦਿਲ ਕਿੱਥੋਂ ਲੈ ਕੇ ਆਵਾਂਗੇ? ਵਾਜਾਂ ਵਾਲੇ ਸ਼ਹਿਨਸ਼ਾਹ ਤੂੰ ਜੋਤ ਅਗੰਮੀ, ਛੱਤ ਧਰਮ ਦੀ ਰੱਖ ਲਈ ਦੇ ਸਿਰਾਂ ਦੀ ਥੰਮੀ। ਤੇਰੇ ਵਰਗਾ ਪੁੱਤਰ ਕੋਈ ਜੰਮ ਲਵੇ, ਮਾਂ ਅਜੇ ਨਾ ਜੰਮੀ। ਸੱਚੇ ਪਾਤਸ਼ਾਹ ਕਿਰਪਾ ਦੇ ਦਾਤੇ ਰਹਿਮਤਾਂ ਵਰਤਾਉਂਦੇ ਸਾਨੂੰ ਇਹ ਦੱਸ ਕੇ ਗਏ ਆ, ਸਮਝਾ ਕੇ ਗਏ ਆ ਕਿ ਭਾਈ ਸਦਾ ਚੜ੍ਹਦੀ ਕਲਾ ਵਿੱਚ ਰਹਿਣਾ, ਵੱਡੇ ਤੋਂ ਵੱਡਾ ਦੁੱਖ ਆਵੇ ਝੱਲਣ ਦੀ ਸਮਰੱਥਾ। ਸੰਗਤ ਜੀ, ਇੱਕ ਹੁੰਦਾ ਦੁੱਖ ਦਾ ਆਉਣਾ, ਇੱਕ ਹੁੰਦਾ ਦੁਖੀ ਹੋਣਾ। ਅਸੀਂ ਦੁਖੀ ਨਹੀਂ ਹੋਣਾ। ਦੁੱਖ ਤੇ ਪਾਤਸ਼ਾਹਾਂ ਤੇ ਵੀ ਆਏ ਆ, ਦੁੱਖ ਤੇ ਮਹਾਂਪੁਰਖਾਂ ਤੇ ਵੀ ਆਉਂਦੇ। ਦੁੱਖ ਨੂੰ ਇੱਦਾਂ ਦੱਸਣਾ ਵੀ ਅਸੀਂ ਝੱਲਣ ਦੀ ਸਮਰੱਥਾ ਰੱਖਦੇ ਹਾਂ ਕਿਉਂਕਿ ਸਾਡਾ ਗੁਰੂ ਪੂਰਾ ਹੈ। ਇਹ ਗੱਲ ਧਿਆਨ ਵਿੱਚ ਰੱਖਣੀ। ਟੋਬੇ ਛੱਪੜਾਂ ਵਿੱਚ ਨਹੀਂ ਹੱਥ ਪਾਉਂਦੇ, ਸਾਗਰਾਂ ਵਿੱਚ ਜੋ ਲਾਉਂਦੇ ਤਾਰੀਆਂ ਨੇ। ਕਾਵਾਂ ਬਗਲਿਆਂ ਵਿੱਚ ਨਹੀਂ ਰਲ ਬਹਿੰਦੇ, ਹੰਸਾਂ ਨਾਲ ਜਿਨ੍ਹਾਂ ਦੀਆਂ ਯਾਰੀਆਂ ਨੇ। ਮੇਰਾ ਗੁਰੂ ਪੂਰਾ ਪੂਰੀ ਸਿਫਤ ਵਾਲਾ, ਕਿਉਂ ਮੱਤਾਂ ਅਸਾਡੀਆਂ ਮਾਰੀਆਂ ਨੇ। ਇਸ ਕਰਕੇ ਸੱਚੇ ਪਾਤਸ਼ਾਹ ਤੇ ਪੂਰੇ ਆ, ਪੂਰਿਆਂ ਦੇ ਚਰਨਾਂ ਨਾਲ ਜੁੜੀਏ, ਬਾਣੀ ਪੜ੍ਹੀਏ, ਰਹਿੰਦੀਆਂ ਵਿਚਾਰਾਂ ਆਉਣ ਵਾਲੇ ਸਮੇਂ 'ਚ ਕਰਨ ਦਾ ਯਤਨ ਕਰਾਂਗੇ। ਹੋਈਆਂ ਭੁੱਲਾਂ ਦੀ ਖਿਮਾ। ਸਾਰੀਆਂ ਸੰਗਤਾਂ ਦਾ, ਮਹਾਂਪੁਰਖਾਂ ਦਾ, ਪ੍ਰਬੰਧਕਾਂ ਦਾ, ਸੇਵਾਦਾਰਾਂ ਦਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕਰੋੜਾਂ ਵਾਰੀ ਧੰਨਵਾਦ। ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਉੱਡਣਾ ਬੁਰਾ ਨਹੀਂ ਜੇਕਰ ਕਿਸੇ ਨੂੰ ਉੱਡਣਾ ਆਉਂਦਾ ਹੋਵੇ। ਨਾਮ ਦੇ ਸਹਾਰੇ ਦੇ ਨਾਲ ਹੀ ਇਸ ਸੰਸਾਰ ਤੋਂ ਉੱਡਿਆ ਜਾਂਦਾ ਹੈ। ਇੱਕ ਓੰਕਾਰ ਪਰਮੇਸ਼ਰ ਦਾ ਨਾਮ ਹੈ, ਨਾਮ ਨੂੰ ਜਪਣ ਵਾਸਤੇ ਸੰਸਾਰ ਦੇ ਵਿੱਚ ਆਏ ਹਾਂ। ਪਰਮੇਸ਼ਰ ਦੇ ਨਾਮ ਦੇ ਵਿੱਚ ਸੱਤ ਹੈ, ਤਾਕਤ ਹੈ, ਇਸ ਦੇ ਨਾਲ ਹੀ ਉੱਡਿਆ ਜਾਂਦਾ ਹੈ। ਪਰ ਗੁਰੂ ਦੀ ਕਿਰਪਾ ਦੀ ਜ਼ਰੂਰਤ ਹੈ। ਗੁਰੂ ਦੀ ਕਿਰਪਾ ਤੋਂ ਬਿਨਾਂ ਉੱਡ ਕੇ ਪਾਟ ਨਹੀਂ ਪੂਰੀ ਹੁੰਦੀ। ਜੇਕਰ ਆਪਣੇ ਆਪ ਉੱਡਦੇ ਹਾਂ ਤੇ ਸੌਣ ਦੇ ਕੀੜਿਆਂ ਵਾਂਗੂ ਹੁੰਦਾ, ਇੱਕ ਉਡਾਰੀ ਤੋਂ ਬਾਅਦ ਖੰਭ ਮੁੱਕ ਜਾਂਦੇ ਆ। ਉੱਡਣਾ ਤਾਂ ਹੰਸ ਦਾ ਹੀ ਹੈ ਨਾ, ਜਾਂ ਉੱਡਣਾ ਉਹਨਾਂ ਦਾ ਜਿਨ੍ਹਾਂ ਨੂੰ ਇਹ ਬਖਸ਼ਿਸ਼ ਮਿਲ ਜਾਵੇ, ਖੰਭ ਬਕੰਦੜੇ ਜੇ ਲਹਾਂ ਕਿੰਨਾ ਸਾਮੀ ਤੋਲ, ਤਨ ਜੜਾਈ ਆਪਣਾ ਰਹਾ ਸੋ ਸੱਜਣ ਟੋਲ। ਜਾਂ ਕਿਸੇ ਨੂੰ ਉਹ ਸੱਜਣ ਮਿਲ ਜਾਵੇ ਮਹਾਂਪੁਰਸ਼ ਜਿਹੜਾ ਕਿਸੇ ਨੂੰ ਉਡਾਉਣ ਜਾਣਦਾ ਹੋਵੇ। ਗੁਰਮੁਖ ਜਨੋ, ਦੁਨੀਆ ਦੇ ਵਿੱਚ ਮਹਾਂਪੁਰਸ਼ ਬੇਅੰਤ ਆਏ, ਕੋਈ ਅੰਤ ਨਹੀਂ। ਦੁਨੀਆ ਨੂੰ ਉਡਾਉਣ ਵਾਸਤੇ ਜਿੰਨੇ ਵੀ ਮਹਾਂਪੁਰਸ਼ ਆਏ, ਮੁਬਾਰਕ ਆ ਉਹਨਾਂ ਦਾ ਆਉਣਾ।
ਧੰਨ ਉਹ ਹੈ ਜਿਹੜੇ ਸੰਸਾਰ ਦੇ ਵਿੱਚ ਆਏ ਦੁਨੀਆ ਨੂੰ ਉਡਾਉਣ ਦੀ ਖਾਤਰ, ਨਿਰੰਕਾਰ ਨਾਲ ਜੋੜਨ ਦੀ ਖਾਤਰ। ਮੁਬਾਰਕ ਆ ਉਹਨਾਂ ਦਾ। ਕਿਰਪਾ ਬੇਅੰਤ ਆ ਉਹਨਾਂ ਦੀ ਜਿਨ੍ਹਾਂ ਨੇ ਇਹ ਬਖਸ਼ਿਸ਼ਾਂ ਸੰਸਾਰ ਦੇ ਵਿੱਚ ਵੰਡੀਆਂ। ਪਰ ਭਾਗਾਂ ਵਾਲਿਓ, ਜੇਕਰ ਇਹਨਾਂ ਨਜ਼ਰਾਂ ਦੇ ਨਾਲ, ਇਹਨਾਂ ਅੱਖਾਂ ਦੇ ਨਾਲ ਦੇਖਿਆ ਤੇ ਧੰਨ ਬਾਬਾ ਨੰਦ ਸਿੰਘ ਜੀ ਦੇਖੇ। ਉਹਨਾਂ ਨੇ ਬਖਸ਼ਿਸ਼ਾਂ ਵੰਡੀਆਂ, ਉਹਨਾਂ ਨੂੰ ਤਾਂ ਬਚਪਨ ਦੇ ਵਿੱਚ ਦੇਖਿਆ, ਪਰ ਦੂਜੇ ਮਹਾਂਪੁਰਸ਼ਾਂ ਦੇ ਨਾਂ ਸੁਣੇ। ਮੁਬਾਰਕ ਆ ਉਹਨਾਂ ਦਾ ਸੰਸਾਰ ਦੇ ਵਿੱਚ ਆਉਣਾ, ਬਖਸ਼ਿਸ਼ ਦੇਣੀ ਉਹਨਾਂ ਦਾ ਕਰਮ ਸੀ। ਸੋ ਭਾਗਾਂ ਵਾਲਿਓ, ਉਹ ਨਾਮ ਦੇ ਨਾਲ ਉੱਡੇ, ਉਹ ਖੰਭਾਂ ਦੇ ਨਾਲ ਉੱਡੇ। ਨਾਮ ਦੀ ਉਡਾਰੀ ਜਿਹੜੀ ਹੈ ਇਹ ਤਾਂ ਸੱਚਖੰਡ ਦੇ ਵਿੱਚ ਲੈ ਕੇ ਜਾਂਦੀ ਹੈ, ਦੁਨੀਆ ਦੇ ਖੰਭਾਂ ਦੀ ਉਡਾਰੀ ਪਤਾ ਨਹੀਂ ਵੀ ਕਿੱਥੋਂ ਤੱਕ ਉਹਨੇ ਲੈ ਕੇ ਜਾਣਾ, ਕੋਈ ਨੇੜ ਕੋਈ ਦੂਰ ਚਲਿਆ ਜਾਂਦਾ ਹੈ। ਭਾਗਾਂ ਵਾਲਿਓ, ਉਡਾਰੀ ਤਾਂ ਉਹਨਾਂ ਦੀ ਹੈ ਜਿਹੜੇ ਸੱਚਖੰਡ ਦੇ ਵਿੱਚ ਜਾਣ ਜੋਗੇ ਹੋਣ, ਉੱਡਣਾ ਉਹਨਾਂ ਦਾ ਭਲਾ ਹੈ। ਸੋ ਭਾਗਾਂ ਵਾਲਿਓ, ਜਿਹੜੇ ਨਾਮ ਦੇ ਨਾਲ ਉੱਡੇ, ਦੁਨੀਆ ਦੀ ਯਾਦਗਾਰਾਂ ਉਹਨਾਂ ਦੇ ਨਾਲ ਹੈ। ਜਿਹੜੇ ਖੰਭਾਂ ਦੇ ਨਾਲ ਉੱਡੇ, ਉਹਨਾਂ ਦੀ ਭਾਈ ਜ਼ਿੰਦਗੀ ਬਹੁਤੀ ਵੱਡੀ ਨਹੀਂ ਸੀ, ਉਹਨਾਂ ਦੀ ਜ਼ਿੰਦਗੀ ਛੋਟੀ ਛੋਟੀ। ਚਲੋ ਉਹਨਾਂ ਨੂੰ ਵੀ ਅਕਾਲ ਪੁਰਖ ਨੇ ਬਖਸ਼ਿਸ਼ ਦਿੱਤੀ, ਉਹ ਵੀ ਉੱਡ ਉੱਡ ਕੇ ਆਪਣੇ ਪਤੀ ਦੇ ਕੋਲੇ ਤਾਂ ਚਲੇ ਗਏ ਨਾ। ਸੋ ਭਾਗਾਂ ਵਾਲਿਓ, ਉੱਡਣਾ ਭਲਾ ਉਹਨਾਂ ਦਾ ਹੈ ਜਿਹੜੀ ਸੱਚਖੰਡ ਦੀ ਉਡਾਰੀ ਤੱਕ ਉੱਡਣ ਵਾਲੇ ਹੋਣ, ਉਹਨਾਂ ਦਾ ਭਲਾ ਹੈ। ਜਿਨ੍ਹਾਂ ਨੇ ਉੱਡਿਆ ਉਹਨਾਂ ਚੋਂ ਭਗਤ ਕਬੀਰ ਜੀ ਸਨ, ਕਿਵੇਂ ਉੱਡ ਉੱਡ ਕੇ ਗਏ। ਕਬੀਰਾ ਮਨ ਪੰਖੀ ਪਿਓ ਉੱਡ ਉੱਡ ਦਹਿ ਦਿਸ ਜਾਏ। ਦੁਨੀਆ ਇਹ ਕਹਿੰਦੀ ਹੈ ਵੀ ਅਸੀਂ ਸੁਰਤੀ ਨੂੰ ਰੋਕਣਾ, ਕਬੀਰ ਜੀ ਕਹਿੰਦੇ ਵੀ ਮਨ ਵੀ ਰੁਕਦਾ ਨਹੀਂ, ਸੁਰਤੀ ਨੂੰ ਕੀ ਕਰੋਗੇ? ਕਬੀਰ ਮਨ ਪੰਖੀ ਪਿਓ, ਜਿਹੜਾ ਮਨ ਇਹ ਪੰਖੀਆਂ ਵਾਂਗੂ ਇਸ ਨੂੰ ਖੰਭ ਲੱਗੇ ਪਏ ਹੈ, ਉੱਡ ਉੱਡ ਦਹਿ ਦਿਸ ਜਾਏ, ਕਿੰਨੀਆਂ ਦਿਸ਼ਾ ਨੂੰ ਉੱਡ ਉੱਡ ਕੇ ਜਾਂਦਾ ਹੈ। ਮਨ ਜਿਹੜਾ ਇਹ ਸਰੀਰ ਦੇ ਵਿੱਚ ਪੰਖੀ ਹੈ, ਪੰਖਾਂ ਵਾਲਾ। ਫਿਰ ਇਸ ਨੂੰ ਕੀ ਕਰੀਏ? ਇੱਕ ਪਾਸੇ ਤਾਂ ਇਹ ਜਾਂਦਾ ਨਹੀਂ, ਆਹ ਦੁਨੀਆ ਦੀਆਂ ਦਸ ਦਿਸ਼ਾਂ ਦੇ ਵੱਲ ਜਾਂਦਾ, ਆਕਾਸ਼ ਦੇ ਵੱਲ ਨਹੀਂ ਉੱਡਣ ਜਾਂਦਾ, ਖੰਡਾਂ ਦੇ ਵੱਲ ਨਹੀਂ ਜਾਂਦਾ ਜਿੱਧਰ ਨਿਰੰਕਾਰ ਵਸਦਾ, ਇਹ ਤਾਂ ਇਸ ਦੁਨੀਆ ਦੇ ਵਿੱਚ ਹੀ ਉੱਡਿਆ ਫਿਰਦਾ ਹੈ। ਜੋ ਜੈਸੀ ਸੰਗਤ ਕਰਾ ਸੋ ਤੈਸੋ ਫਲ ਪਾਏ।
ਭਾਗਾਂ ਵਾਲਿਓ, ਮਨ ਚਲੋ ਉੱਡਿਆ ਜਾਂਦਾ, ਜੀ ਸਦਕੇ ਉੱਡੀ ਜਾਵੇ, ਪਰ ਇਹ ਸਰੀਰ ਤਾਂ ਤੁਹਾਡੇ ਕੋਲੇ ਹੀ ਆ ਨਾ, ਇਹ ਤਾਂ ਕਿਤੇ ਉੱਡ ਕੇ ਗਿਆ ਨਹੀਂ। ਚਲੋ ਫਿਰ ਹੋਰ ਕੁਛ ਨਾ ਕਰੋ, ਤੁਸੀਂ ਸੰਗਤ ਤਾਂ ਕਰ ਲਓ, ਮਨ ਜਾਂਦਾ ਜਾਣ ਦਿਓ, ਪਰ ਸਰੀਰ ਨੂੰ ਤਾਂ ਨਾ ਨਾ ਜਾਣ ਦਿਓ। ਚੰਗਾ ਤਾਂ ਇਹੀ ਹੈ ਵੀ ਜਿਹੜੀ ਤੁਹਾਡੇ ਕੋਲੇ ਚੀਜ਼ ਵਸਦੀ ਹੈ ਉਹਨੂੰ ਨਾ ਉੱਡਣ ਦਿਓ। ਇਹਦੇ ਨਾਲ ਤਾਂ ਤੁਸੀਂ ਸੰਗਤ ਹੀ ਕਰ ਸਕਦੇ ਆ, ਮਨ ਦਾ ਤਾਂ ਬਹਾਨਾ, ਪਰ ਸਰੀਰ ਦਾ ਤਾਂ ਬਹਾਨਾ ਨਹੀਂ ਨਾ। ਸੰਗਤ ਦਾ ਫਲ ਮਿਲਣਾ, ਇਸ ਕਰਕੇ ਸਰੀਰ ਤੁਹਾਡੇ ਕੋਲੇ ਹੈ, ਤੁਸੀਂ ਮਨ ਦੇ ਮਗਰ ਭੱਜੇ ਫਿਰਦੇ ਆ, ਕੀ ਕਰਨਾ ਮਨ ਨੂੰ? ਪਿੰਜਰਾ ਜਦੋਂ ਹੋਵੇ ਪੰਛੀ ਨੇ ਆਪਣੇ ਆਪ ਹੀ ਆ ਜਾਣਾ। ਇਹ ਸਰੀਰ ਇੱਕ ਪਿੰਜਰਾ, ਇਸ ਦੇ ਵਿੱਚ ਮਨ ਪੰਖੀ ਨੇ ਆ ਜਾਣਾ। ਚਲੋ ਉੱਡ ਲੈਣ ਦਿਓ, ਕਿੰਨਾ ਕੁ ਉੱਡ ਜੂ। ਸੰਗਤ ਜਿਹੜਾ ਉਸ ਦਾ ਫਲ ਮਿਲਣਾ, ਤੁਸੀਂ ਮਨ ਦੇ ਕੋਲੋਂ ਕੀ ਕਰਨਾ, ਤੁਸੀਂ ਸੰਗਤ ਕਰੋ। ਕਬੀਰ ਜਾ ਕੋ ਖੋਜ ਤੇ ਸੋਈ ਪਾਇਓ ਠੌਰ। ਕਬੀਰ ਜੀ ਕਹਿਣ ਲੱਗੇ ਵੀ ਤੁਸੀਂ ਉਸ ਥਾਂ ਨੂੰ ਲੱਭ ਲਓ ਜਿਸ ਥਾਂ ਦੇ ਉੱਤੇ ਸਾਨੂੰ ਬਖਸ਼ਿਸ਼ ਮਿਲਦੀ ਹੈ। ਉਹ ਕਿਹੜਾ ਥਾਂ? ਉਹ ਗੁਰੂ ਹੈ। ਅਸੀਂ ਦੁਨੀਆ ਨੂੰ ਲੱਭਦੇ ਤੁਰੇ ਫਿਰਦੇ ਹਾਂ, ਦੁਨੀਆ ਦੀਆਂ ਗੱਲਾਂ ਕਰਦੇ ਹਾਂ, ਪਰ ਰੱਬ ਦੀ ਗੱਲ ਤਾਂ ਅਸੀਂ ਕੋਈ ਕਰਦੇ ਨਹੀਂ। ਕਬੀਰ ਜੀ ਫਰਮਾਉਂਦੇ ਆ ਵੀ ਤੁਸੀਂ ਇਉਂ ਨਾ ਕਰੋ, ਸੰਗਤ ਕਰੋ, ਮਨ ਦੀ ਗੱਲ ਛੱਡ ਦਿਓ। ਜਿਸ ਵੇਲੇ ਤੁਸੀਂ ਖੋਜੋਗੇ ਉਸ ਵੇਲੇ ਉਸੇ ਠੌਰ ਤੇ ਪਹੁੰਚ ਜਾਣਾ। ਖੋਜਣਾ ਕੀ ਹੈ? ਵੀ ਗੁਰੂ ਦੇ ਚਰਨਾਂ 'ਚ ਜਾਣਾ, ਉਹਨਾਂ ਦੇ ਬਚਨ ਨੂੰ ਮੰਨਣਾ। ਸੋਈ ਫਿਰ ਕੇ ਤੂੰ ਪਿਆ ਜੋ ਕੋ ਕਹਤਾ ਔਰ। ਜੇ ਚੰਗੀ ਸੰਗਤ ਦੇ ਵਿੱਚ ਚਲਿਆ ਜਾਵੇਂ, ਗੁਰੂ ਦੀ ਕਿਰਪਾ ਹੋ ਜਾਵੇ, ਫੇਰ ਤੂੰ ਆਪਣੇ ਆਪ ਨੂੰ ਵੀ ਗੁਰੂ ਦੇ ਨਾਲ ਮਿਲਾ ਲਵੇਂਗਾ। ਜੇ ਤੂੰ ਹੋਰ ਵੱਖਰਾ ਬਣਿਆ ਫਿਰਦਾ, ਖਬਰੇ ਤੂੰ ਵੀ ਨਾਲ ਹੀ ਮਿਲ ਜਾਵੇਂ। ਇਹ ਤੂੰ ਉਪਾਅ ਕਰ, ਹੋਰ ਕੋਈ ਕਾਰਨ ਨੂੰ ਛੱਡ ਦੇ। ਕਬੀਰ ਮਾਰੀ ਮਰੋ ਕੁਸੰਗ ਕੀ, ਕੇਲੇ ਨਿਕਟ ਜਿਉ ਬੇਰ। ਕਈ ਵਾਰੀ ਅਸੀਂ ਕਹਿੰਦੇ ਹਾਂ ਵੀ ਸਾਨੂੰ ਕੀ, ਜੇ ਸੰਗਤ ਬੁਰੀ ਹੈ ਚਲੋ ਸਾਨੂੰ ਕੀ, ਕਰ ਲੈਣ ਦਿਓ। ਪਰ ਭਾਗਾਂ ਵਾਲਿਓ, ਉਸ ਸੰਗਤ ਨੂੰ ਜਿਸ ਵੇਲੇ ਵੇਖੋਗੇ, ਉਸ ਸੰਗਤ ਦੇ ਵਿੱਚੋਂ ਕੁਝ ਨਿਕਲਣਾ ਨਹੀਂ, ਮਿਲਣਾ ਨਹੀਂ।
ਮਨਾਂ ਦੇ ਵਿੱਚ ਵਿਚਾਰ ਕਰੋ ਬਈ ਕੇਲੇ ਨੇ ਬੇਰੀ ਦੇ ਨਾਲ, ਨਾ ਕੇਲੇ ਨੇ ਬੇਰੀ ਦੇ ਨਾਲ ਕੋਈ ਸਾਂਝ ਰੱਖੀ, ਨਾ ਉਸ ਦੇ ਬੇਰ ਖਾਧੇ, ਨਾ ਬੇਰੀ ਨੂੰ ਕੁਝ ਆਖਿਆ, ਪਰ ਸਾਂਝ ਹੀ ਸੀ ਨਾ ਉਸ ਦੀ ਬੇਰੀ ਦੇ ਨਾਲ ਉੱਗਣ ਦੀ। ਉਹ ਝੂਲਾ ਉਹ ਚੀਰੀਆ ਸਾਕਤ ਸੰਗ ਨਾ ਹੇਰਾ। ਜਦੋਂ ਕੇਲੇ ਨੂੰ ਖੁਸ਼ੀ ਆਈ, ਉਸ ਬੇਰੀ ਦੇ ਨਾਲ ਲੱਗ ਗਿਆ, ਬੇਰੀ ਨੇ ਉਹਦੇ ਕੰਡਿਆਂ ਦੇ ਨਾਲ ਕੇਲੇ ਦੀ ਸ਼ਕਲ ਵਿਗਾੜ ਦਿੱਤੀ। ਜੇ ਅਸੀਂ ਕਹਿੰਦੇ ਹਾਂ ਵੀ ਸਾਨੂੰ ਕੁਝ ਨਹੀਂ ਹੋਣਾ, ਨਹੀਂ ਭਾਈ, ਸ਼ਕਲ ਤਾਂ ਵਿਗੜੀ ਜਾਣੀ ਹੈ ਨਾ, ਸ਼ਕਲ ਨਾ ਵਿਗੜਨ ਦਿਓ। ਜੇ ਸ਼ਕਲ ਹੀ ਵਿਗੜ ਗਈ ਤੇ ਫਿਰ ਅਕਲ ਜਿਹੜੀ ਆ ਉਹ ਤਾਂ ਸਾਡੀ ਗੁਆਚ ਹੀ ਗਈ। ਸ਼ਕਲ ਨਾ ਵਿਗੜਨ ਦਿਓ। ਪਹਿਲਾਂ ਸ਼ਕਲ ਵਿਗੜਦੀ ਹੈ ਤੇ ਫਿਰ ਅਕਲ ਵਿਗੜਦੀ ਹੈ। ਜੇ ਕੋਈ ਕਿਸੇ ਬਦਮਾਸ਼ ਦੇ ਕੋਲੇ ਜਾਂਦਾ ਹੈ, ਪਹਿਲਾਂ ਉਹਦੇ ਵਰਗੀ ਟੇਢੀ ਪੱਗ ਬੰਨ੍ਹਦਾ ਹੈ, ਉਹਦੇ ਵਾਂਗੂ ਮੁੱਛਾਂ ਬਣਾਉਂਦਾ ਹੈ ਜਾਂ ਵੱਡੀਆਂ ਮੁੱਛਾਂ ਕਰਦਾ ਹੈ। ਫਿਰ ਉਸ ਨੂੰ ਵੇਖ ਵੇਖ ਕੇ ਉਹ ਆਪਣੇ ਕੇਸ ਵੀ ਕਟਾ ਦਿੰਦਾ ਹੈ। ਸੰਗਤ ਦਾ ਹੀ ਫਲ ਹੋਇਆ, ਬੱਚੇ ਜਿਸ ਵੇਲੇ ਸੰਗਤ ਨੂੰ ਵੇਖਦੇ ਹੈ, ਉਸੇ ਵੇਲੇ ਉਸ ਦੀ ਸੋਚ ਬਣ ਜਾਂਦੀ ਹੈ ਵੀ ਜੇ ਇਹ ਸੰਗਤ ਇਹੋ ਜਿਹੀ ਹੈ ਫਿਰ ਅਸੀਂ ਕਿਉਂ ਨਾ ਇਹੋ ਜਿਹੇ ਬਣ ਜਾਈਏ। ਗੁਰਮੁਖ ਜਨੋ, ਜਿਹੜਾ ਕੇਲਾ, ਕੇਲੇ ਦਾ ਕਸੂਰ ਨਹੀਂ ਹੁੰਦਾ, ਉਹਦਾ ਇੰਨਾ ਹੀ ਕਸੂਰ ਆ, ਉਹ ਬੇਰੀ ਦੇ ਨੇੜੇ ਹੈ। ਭਾਵੇਂ ਅਸੀਂ ਦੁਨੀਆ ਨੂੰ ਵੇਖਣ ਵਾਸਤੇ ਜਾਂਦੇ ਹਾਂ, ਬੱਚੇ ਜਿਹੜੇ ਆ ਉਹ ਸਾਕਤਾਂ ਨੂੰ ਵੇਖ ਕੇ ਵਿਗੜਦੇ ਆ। ਜੇ ਉਹ ਚੰਗੀ ਸੰਗਤ ਦੇ ਵਿੱਚ ਜਾਣ, ਜੇ ਬੇਲੀ ਕੇਲੇ ਦੇ ਨੇੜੇ ਵੀ ਹੋਵੇ ਤੇ ਕੇਲਾ ਹਿੱਲੇ ਹੀ ਨਾ, ਫਿਰ ਵੀ ਸਰ ਜਾਂਦਾ ਹੈ। ਭਾਗਾਂ ਵਾਲਿਓ, ਚੰਗਾ ਇਹੀ ਹੈ ਵੀ ਅਸੀਂ ਆਪਣੇ ਬੱਚਿਆਂ ਨੂੰ ਵੀ ਸੰਭਾਲ ਕੇ ਰੱਖੀਏ, ਨੇੜ ਉਹਨਾਂ ਦੇ ਕਰੀਏ ਜਿਨ੍ਹਾਂ ਦੇ ਕੋਲੋਂ ਕੋਈ ਬਖਸ਼ਿਸ਼ ਮਿਲ ਸਕਦੀ ਹੋਵੇ। ਨਹੀਂ ਤਾਂ ਸ਼ਕਲ ਵਿਗੜਦੀ ਵਿਗੜਦੀ ਵਿਗੜੀ ਜਾਂਦੀ ਹੈ। ਕਿਸੇ ਦਾ ਜੀ ਕਰਿਆ ਹੁੰਦਾ ਸਾਕਤ ਨੂੰ ਵੇਖ ਕੇ ਵੀ ਮੈਂ ਉਹਦੇ ਵਰਗਾ ਰੂਪ ਕਰਨਾ, ਮੈਂ ਕੰਨਾਂ ਦੇ ਵਿੱਚ ਗਲੀਆਂ ਕੱਢਾਂ, ਛੱਲੇ ਪਾਵਾਂ, ਜੀ ਕਰਿਆ ਹੁੰਦਾ। ਰੀਸ ਕਰਨੀ ਜਿਹੜੀ ਹੈ ਉਸ ਨੂੰ ਆਉਂਦੀ ਹੈ ਜਿਹੜਾ ਕੋਈ ਵੇਖ ਲੇ, ਜਿਹਦਾ ਮਨ ਸੰਤੁਸ਼ਟ ਨਾ ਹੋਵੇ। ਜੇ ਮਨ ਜਿਹੜਾ ਭਾਈ ਉਹ ਭਰੋਸੇ ਵਾਲਾ, ਉਸ ਦਾ ਮਨ ਨਹੀਂ ਡੋਲਦਾ। ਮਨ ਉਦੋਂ ਡੋਲਦਾ ਜਦੋਂ ਸਾਡਾ ਭਰੋਸਾ ਖਤਮ ਹੋ ਜਾਂਦਾ। ਜੇ ਬੱਚਿਆਂ ਦਾ ਭਰੋਸਾ ਬਣਾਉਣਾ ਤੇ ਭਰੋਸੇ ਵਾਲੇ ਦੇ ਕੋਲੇ ਲੈ ਕੇ ਜਾਵੋ, ਫੇਰ ਹੀ ਭਰੋਸਾ ਬਣਨਾ। ਜਿਹਦਾ ਆਪ ਦਾ ਭਰੋਸਾ ਨਹੀਂ, ਉਹ ਕਿਵੇਂ ਕਿਸੇ ਦਾ ਬਣਾਵੇ। ਗੁਰੂ ਘਰ ਦੇ ਵਿੱਚ ਜਾਂਦੇ ਹਾਂ, ਮੰਦਰ ਮਸਜਿਦ ਦੇ ਵਿੱਚ ਜਾਂਦੇ ਹਾਂ, ਜੇ ਉੱਥੇ ਭਰੋਸਾ ਦਿਵਾਉਣ ਵਾਲਾ ਨਹੀਂ ਹੁੰਦਾ ਤੇ ਅਸੀਂ ਬਖਸ਼ਿਸ਼ ਤੋਂ ਵਾਂਝੇ ਆ ਜਾਂਦੇ ਹਾਂ।
ਸਾਧੂਆਂ ਕੋਲੇ ਜਾਂਦੇ ਹਾਂ, ਜੇ ਸਾਧੂ ਦਾ ਆਪ ਦਾ ਭਰੋਸਾ ਨਹੀਂ, ਸਾਡਾ ਭਰੋਸਾ ਕਿਵੇਂ ਬਣਾ ਦੂ? ਉੱਥੋਂ ਵੀ ਖਾਲੀ ਆ ਜਾਂਦੇ ਹਾਂ। ਚੰਗਾ ਇਹੋ ਹੀ ਹੈ ਵੀ ਅਸੀਂ ਸਾਕਤ ਦੇ ਨੇੜੇ ਨਾ ਜਾਈਏ। ਉਹ ਚੂਲਾ ਉਹ ਚੀਰੀਆ, ਸਾਕਤ ਸੰਗ ਨਾ ਹੇਰੈ, ਬਣਦੀ ਨਹੀਂ। ਚੰਗਾ ਇਹੀ ਹੈ ਵੀ ਆਪਾਂ ਸਾਕਤ ਤੋਂ ਦੂਰ ਹੋ ਜਾਈਏ, ਪਰਮੇਸ਼ਰ ਦੇ ਰਾਹ ਦੇ ਉੱਤੇ ਚੱਲੀਏ। ਇਹੀ ਰਸਤਾ ਚੰਗਾ ਹੈ, ਹੋਰ ਕੋਈ ਰਸਤਾ ਚੰਗਾ ਹੈ ਨਹੀਂ। ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਰਪਾ ਕਰਨ, ਸਾਰੇ ਸੰਸਾਰ ਦੇ ਵਿੱਚ ਸ਼ਾਂਤੀ ਵਰਤਾਉਣ, ਚਰਨ ਕਮਲਾਂ ਦਾ ਪਿਆਰ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਨਾਮ ਜਪਾ ਕੇ ਜੋਗੀ ਗਏ ਸੱਚ ਖੰਡ ਨੂੰ। ਵਾਹਿਗੁਰੂ ਨਾਮ ਜਪਾ ਕੇ ਜੋਗੀ ਗਏ ਸੱਚ ਖੰਡ ਨੂੰ।
ਵਾਹਿਗੁਰੂ ਨਾਮ ਜਪਾ ਕੇ ਜੋਗੀ ਗਏ ਸੱਚਖੰਡ ਨੂੰ। ਵਾਹਿਗੁਰੂ ਨਾਮ ਜਪਾ ਕੇ ਜੋਗੀ ਗਏ ਸੱਚਖੰਡ ਨੂੰ।
ਵਾਹਿਗੁਰੂ ਨਾਮ ਜਪਾ ਕੇ ਜੋਗੀ ਗਏ ਸੱਚ ਖੰਡ ਨੂੰ। ਵਾਹਿਗੁਰੂ ਨਾਮ ਜਪਾ ਕੇ ਜੋਗੀ ਗਏ ਸੱਚ ਖੰਡ ਨੂੰ।
ਵਾਹਿਗੁਰੂ ਨਾਮ ਜਪਾ ਕੇ ਜੋਗੀ ਗਏ ਸੱਚਖੰਡ ਨੂੰ। ਵਾਹਿਗੁਰੂ ਨਾਮ ਜਪਾ ਕੇ ਜੋਗੀ ਗਏ ਸੱਚਖੰਡ ਨੂੰ।
ਜੋਗੀ ਗਏ ਸੱਚ ਖੰਡ ਨੂੰ, ਜੋਗੀ ਗਏ ਸੱਚ ਖੰਡ ਨੂੰ।
ਜੋਗੀ ਗਏ ਸੱਚਖੰਡ ਨੂੰ, ਜੋਗੀ ਗਏ ਸੱਚਖੰਡ ਨੂੰ।
ਜੋਗੀ ਗਏ ਸੱਚ ਖੰਡ ਨੂੰ, ਜੋਗੀ ਗਏ ਸੱਚ ਖੰਡ ਨੂੰ।
ਜੋਗੀ ਗਏ ਸੱਚਖੰਡ ਨੂੰ, ਜੋਗੀ ਗਏ ਸੱਚਖੰਡ ਨੂੰ।
ਵਾਹਿਗੁਰੂ ਨਾਮ ਜਪਾ ਕੇ ਜੋਗੀ ਗਏ ਸੱਚ ਖੰਡ ਨੂੰ। ਵਾਹਿਗੁਰੂ ਨਾਮ ਜਪਾ ਕੇ ਜੋਗੀ ਗਏ ਸੱਚ ਖੰਡ ਨੂੰ।
ਵਾਹਿਗੁਰੂ ਨਾਮ ਜਪਾ ਕੇ ਜੋਗੀ ਗਏ ਸੱਚਖੰਡ ਨੂੰ।
ਵਾਹਿਗੁਰੂ ਨਾਮ ਜਪਾ ਕੇ ਜੋਗੀ ਗਏ ਸੱਚ ਖੰਡ ਨੂੰ। ਚੰਵਰ ਨਾ ਕੋ ਸਾਂਝਾ ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਧੰਨ ਗੁਰੂ ਨਾਨਕ ਦਾ।
ਵਰਨਾ ਕੋ ਸਾਂਝਾ ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਧੰਨ ਗੁਰੂ ਨਾਨਕ ਦਾ।
ਚੰਵਰ ਨਾ ਕੋ ਸਾਂਝਾ ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਧੰਨ ਗੁਰੂ ਨਾਨਕ ਦਾ।
ਵਰਨਾ ਕੋ ਸਾਂਝਾ ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਧੰਨ ਗੁਰੂ ਨਾਨਕ ਦਾ।
ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਧੰਨ ਗੁਰੂ ਨਾਨਕ ਦਾ।
ਉਪਦੇਸ਼ ਸ੍ਰੀ ਗੁਰੂ ਨਾਨਕ ਦਾ ਉਪਦੇਸ਼ ਧੰਨ ਗੁਰੂ ਨਾਨਕ ਦਾ।
ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਧੰਨ ਗੁਰੂ ਨਾਨਕ ਦਾ।
ਤੇ ਸ੍ਰੀ ਗੁਰੂ ਨਾਨਕ ਦਾ ਉਪਦੇਸ਼ ਧੰਨ ਗੁਰੂ ਨਾਨਕ ਦਾ।
ਚੌਵਰਨਾ ਕੋ ਸਾਂਝਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਧੰਨ ਗੁਰੂ ਨਾਨਕ ਦਾ।
ਚੌਵਰਨਾ ਕੋ ਸਾਂਝਾ ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਧੰਨ ਗੁਰੂ ਨਾਨਕ ਦਾ।
ਉਪਦੇਸ਼ ਧੰਨ ਗੁਰੂ ਨਾਨਕ ਦਾ।